ਕਾਂਫਰੰਸ ਇਹ ਕਹਾਤਿਹਤ ਦਾ ਅਹਿਮ ਹਿੱਸਾ ਆ ਕਿਉਂਕਿ ਜੇ ਇਸ ਅਜੰਡੇ ਤੇ ਅੱਜ ਵੀ ਇਹ ਮੀਟਿੰਗ ਸਰਦੀ ਸੀ ਇਹ ਮੀਟਿੰਗ ਨਹੀਂ ਮੈਂ ਕਹਿ ਸਕਦਾ ਇਹ ਸਾਰੇ ਜੰਨੀਆਂ ਚਸਤਵੰਦੀਆਂ ਇਸ ਸ਼੍ਰਮਣਿਕ ਵਰਤਾਰਾ ਪ੍ਰਬੰਧਕ ਕਮੇਟੀ ਦੀ ਰੀੜ ਦੀ ਹੱਡੀ ਆ ਪਿਛਲੇ ਦਿਨੀ ਮੈਂ ਮਹਿਤਾ ਸਾਹਿਬ ਸਿਆਲਕਾ ਸਾਹਿਬ ਸਰਦਾਰ ਸਰਜੀਤ ਜੀ ਨਾਲ ਇਸ ਕਤਲ ਸਰਦਾਰ ਫਤਿਹਪਾਲ ਸਿੰਘ ਵੀ ਨਹੀਂ ਫਾਈਵ ਮਾਨਸੇਂ ਸਿੰਘ ਜੀ ਰਾਜਵਾਨਾ ਸਾਹਿਬ ਉਹਨਾਂ ਨੇ ਪਟਿਆਲਾ ਜੇਲ੍ਹ ਵਿੱਚ ਮੀਟਿੰਗ ਕੀਤੀ ਸੀ ਮੈਂ ਪਹਿਲਾਂ ਇੱਥੇ ਇੱਕ ਹੋਰ ਪੱਖ ਸਪਸ਼ਟ ਕਰਦਿਆਂ ਕਿ ਸਮੁੱਚੇ ਬੰਦੀ ਸਿੰਘਾਂ ਦੀ ਸ਼ੋਮਣੀ ਗੁਰਦੁਆਰਾ ਬੌਂਦ ਤੱਕ ਕਮੇਟੀ ਪਹਿਲਾਂ ਵੀ ਪੈਰ ਵੀ ਕਰਦੀ ਰਹੀ ਤੇ ਉਹਦੇ ਤੇ ਕਿੰਤੂ ਪ੍ਰੰਤੂ ਵੀ ਹੁੰਦੇ ਰਹੇ ਪਰ ਸਭ ਤੋਂ ਵੱਡੀ ਜੇ ਅੱਜ ਕੈਦ ਕੱਢ ਰਹਾ ਉਹ ਭਾਈ ਗਰਦੀਪ ਸਿੰਘ ਖਹਿੜਾ ਔਰ ਭਾਈ ਦਵਿੰਦਰਪਾਲ ਸਿੰਘ ਢੋਲਰ ਉਹਨਾਂ ਦੇ ਨਾਲ ਜਿਹੜਾ ਭਾਈ ਬਲਵੰਤ ਸਿੰਘ ਰਾਜਵਾਨ ਦਾ ਕੇਸ ਆ ਉਹਨਾਂ ਦੇ ਨਾਲ ਭਾਈ ਚਰਤਾਰ ਸਿੰਘ ਹਵਾਰਾ ਉਹਨਾਂ ਦੇ ਨਾਲ ਭਾਈ ਅਰਤਾਰ ਸਿੰਘ ਤਾਰਾ ਔਰ ਉਹਨਾਂ ਦੇ ਨਾਲ ਬਾਕੀ ਦੂਜੇ ਸਾਡੇ ਭਾਈ ਨਤਵਿੰਦਰ ਸਿੰਘ ਭਾਈ ਸ਼ਮਸ਼ੇਰ ਸਿੰਘ ਭਾਈ ਗਰਦੀਪ ਸਿੰਘ ਜੀ ਉਹ ਸਾਰੇ ਜਿਹੜੇ ਆ ਕੋਸ਼ਿਸ਼ ਕਰਉਂਦੇ ਨਹੀਂ ਜਮਾਨਤ ਤੇ ਆਇਓ ਆ ਮarre ਬਾਈ ਬਲਵੰਤ ਸਿੰਘ ਰਾਜੋਹਣ ਦਾ ਕੇਸ ਥੋੜਾ ਵੱਖਰਾ ਆ ਥੋੜਾ ਨਹੀਂ ਵੱਖਰਾ ਪੂਰੇ ਦਾ ਪੂਰਾ ਵੱਖਰਾ ਆ ਕਿਉਂਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਹੂਆ ਤੇ ਉਹ ਫਾਂਸੀ ਦੀ ਸਜ਼ਾ ਹਲੇ ਸਟਿਲ ਪਰਵੇਲ ਕਰ ਰਹੀ ਆ ਇਸੇ ਕਰਕੇ 18 ਸਾਲ ਤੇ ਉਹਨਾਂ ਨੂੰ ਪਟਿਆਲੇ ਜੇਲ੍ਹ ਦੇ ਵਿੱਚ ਹਾਂਸੀ ਦੀ ਚੱਕੀ ਦੇ ਵਿੱਚ ਰੱਖਿਆ ਹੈ ਉਹ ਕਿਉਂਕਿ ਪ੍ਰਾਈਮ ਮਿੰਟਰ ਸਾਹਿਬ ਨੇ ਕਿਹਾ ਸੀ ਕਿ ਉਹਨਾਂ ਦੀ ਜਿਹੜੀ ਸਜ਼ਾ ਆ ਉਹ ਉਮਰ ਕਾਇਦ ਤਬਦੀਲ ਕਰ ਦਿੱਤੀ ਜਾਊਗੀ ਇਸ ਕਰਕੇ ਉਹ ਅੱਜ ਤੱਕ ਤਬਦੀਲ ਨਹੀਂ ਹੋਈ ਉਹਦੇ ਵਿੱਚ ਇੱਕ ਵੱਡੀ ਪੋਜੀਸ਼ਨ ਜਿਹਨੂੰ ਆਪਾਂ ਮਾਰਸੀ ਪੋਜੀਸ਼ਨ ਕਹਿੰਦੇ ਆ ਉਹ ਭਾਈ ਰਾਜੋਣਾ ਸਾਹਿਬ ਨੇ ਕਿਤੇ ਵੀ ਨਹੀਂ ਪਾਈ ਉਹਨਾਂ ਨੇ ਸ਼ੁਰੂ ਤੋਂ ਲੈ ਕੇ ਜਾਦਾ ਟਰਾਇਲ ਚੱਲਿਆ ਲੋਹੜਪੁਰ ਤੋਂ ਰਾਜਪੁਰੂਜ ਵੀ ਸਿੱਧੇ ਚੱਲਦੇ ਤੇ ਹਾਈਪੋਰਡ ਵਿੱਚੋਂ ਗਏ ਨਹੀਂ ਕਿ ਉਹਨਾਂ ਨੇ ਅੱਜ ਤੱਕ ਇੱਕੋ ਹੀ ਸਿਧਮ ਰੱਖਿਆ ਉਹ ਕਹਿੰਦੇ ਮੈਂ ਜੋ ਕੀਤਾ ਮੈਂ ਠੀਕ ਕੀਤਾ ਮੈਨੂੰ ਕੋਈ ਗੁੱਸਾ ਗਿਲਾ ਨਹੀਂ ਕਿ ਉਹ ਜਦੋਂ ਕਹਿੰਦੇ ਮੈਂ ਸਭ ਕੁਝ ਕਹੀ ਆ ਸੋ ਇਸ ਕਰਕੇ ਉਹ ਕੰਡੀਸ਼ਨ ਪਾਈ ਸੀ ਅਸੀਂ ਸ਼ੌਕੀ ਕੋਲ ਦਾ ਪ੍ਰਬੰਧਕ ਕਮੇਟੀ ਨੇ ਜਿਹੜੀ 14 ਸਾਲ ਦੀ ਸੈਂਟਰ ਸਰਕਾਰ ਦੀ ਬਰੂਹ ਤੇ ਪਈ ਆ ਏਨ ਬਿਟਵੀਨ ਦੋ ਵਾਰੀ ਪਹਿਲਾ ਪਟੀਸ਼ਨ ਭਾਈ ਸੁਪਰੀਮ ਕੋਰਟ ਦੇ ਵਿੱਚ ਭਾਈ ਰਾਜਵਾਨਾ ਸਾਹਿਬ ਨੂੰ ਕਿਹੜੀ ਪਟੀਸ਼ਨ ਸੀ ਉਹ ਕਮਿਸ਼ਨ ਸੀ ਕਿ ਜਿਹੜੀ ਮੇਰੀ ਮਾਰਸੀ ਕਮਿਸ਼ਨ ਸ਼੍ਰੋਮਣੀ ਕਮੇਟੀ ਨੇ ਭਾਈ ਮੈਨੇ ਭਾਈ ਉਹਦੇ ਦੇ ਫੈਸਲਾ ਦਿੱਤਾ ਜਾਵੇ ਤੇ 2022 ਦੇ ਵਿੱਚ ਉਹ ਜਿਹੜੀ ਰਿਸਪੌਂਸ ਆਫ ਹੋ ਗਈ ਸੈਂਟਰ ਸਰਕਾਰ ਨੂੰ ਸਾਖਤ ਹਦਾਇਤ ਕੀਤੀ ਆਨਰਬਲ ਸੁਪਰੀਮ ਕੋਰਟ ਆਫ ਇੰਡੀਆ ਨੂੰ ਪਰ ਮਸਲਾ ਉੱਥੇ ਦਾ ਉੱਥੇ ਖੜਾ ਰਿਹਾ ਹੱਲ ਨਹੀਂ ਹੋਇਆ ਤੇ ਹੁਣ ਦੁਬਾਰਾ ਉਹ ਫੇਰ ਸੁਪਰੀਮ ਕੋਰਟ ਵਿੱਚ ਪਾਈ ਗਈ ਸੀ ਉਹ ਤੁਹਾਡਾ ਪਹਿਲਾਂ ਕੀਤਾ ਤਾਂ ਕੁਝ ਨਹੀਂ ਹੋਇਆ ਹੁਣ ਨਵੇਂ ਸਿਰੇ ਨੂੰ ਕਰ ਲਓ ਪਰ ਹਾਲੇ ਵੀ ਮੈਂ ਦੇਖ ਰਿਹਾ ਕਿ ਉਹਦੇ ਬਾਰੇ ਕੋਈ ਹਾਲੇ ਡਾਇਰੈਕਸ਼ਨ ਨਹੀਂ ਆਈ ਹਾਲੇ ਸੁਪਰੀਮ ਕੋਰਟ ਦੇ ਵਿੱਚ ਉਹ ਫਿਰ ਜਿਹੜੀ ਦੁਆਰਾ ਪਾਈ ਸੀ ਪੈਂਡਿੰਗ ਹੈ ਹੁਣ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਨੇ ਕਿਹਾ ਫਿਰ ਤੁਸੀਂ ਮੇਰੀ ਉਹ ਪਟੀਸ਼ਨ ਜਿਹੜੀ ਆ ਇੱਕ ਤਿੰਨ ਪੇਜ ਦੀ ਮੈਨੂੰ ਚਿੱਠੀ ਵੀ ਲਿਖ ਕੇ ਭੇਜੀ ਉਹ ਮੈਂ ਬਾਅਦ ਵਿੱਚ ਅੱਜ ਨਹੀਂ ਮੈਂ ਬਾਅਦ ਵਿੱਚ ਹੋਣਾ ਜਦ ਜਾਰੀ ਕਰੂੰਗਾ ਜਿਹੜੀ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖ ਕੇ ਭੇਜੀ ਆ ਕਿ ਮੇਰੀ ਪਟੀਸ਼ਨ ਜਿਹੜੀ ਆ ਉਹ ਵਾਪਸ ਲਓ ਤੇ ਮੈਂ ਤਾਂ ਕਹਿੰਦਾ ਕੀਤੀ ਕੋਈ ਨਹੀਂ ਪਟੀਸ਼ਨ ਤੇ ਅੱਜ ਜੇ 18 ਸਾਲ ਅੰਦਰ ਹੋ ਗਏ ਤੇ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਨੂੰ ਦੇ ਮੈਂ ਉਦੋਂ ਪਿਛਲੀ ਪ੍ਰੈਸ ਕਾਨਫਰੰਸ ਵਿੱਚ ਵੀ ਕਿਹਾ ਸੀ ਹੋਰ ਨਹੀਂ ਉਹ ਵੀ ਡਾਕ ਕੇ ਕਿਹਾ ਮੈਂ ਤੁਹਾਡੇ মিডিਆ 'ਚ ਕਹਿ ਦਿਆਂ ਉਹ ਕਹਿੰਦੇ ਵੀ ਮੈਂ ਬਿਲਕੁਲ ਕਿਸੇ ਪੱਖ ਤੇ ਵੀ ਕਦੇ ਕੋਈ ਮਾਫੀ ਨਹੀਂ ਮੰਗਣੀ ਨਾਮ ਹੈ ਮਾਫੀ ਮੰਗਣ ਨੂੰ تیار ਐ ਕਿਉਂਕਿ ਮੈਂ ਜੋ ਕੀਤਾ ਮੈਂ ਫਰੇਟਾ ਦੇ ਨਾਲ ਕੀਤਾ ਤੇ ਬਾਅਦੋਂ ਕਹਿੰਦੇ ਵੀ ਤੁਹਾਡੀ ਜਿਹੜੀ ਪੋਜੀਸ਼ਨ ਹੈ ਉਹ ਮੇਰੇ ਜ਼ਿੰਦਗੀ ਤੇ ਮੌਤ ਦੇ ਗੱਪੇ ਇੱਕ ਰਾਸਤਾ ਬੰਦ ਕਰਕੇ ਵੇਚੀ ਜੀ ਤੇ ਮੈਨੂੰ ਕਹਿੰਦੇ ਰਾਂਚਕ ਮਾਤਰ ਅਗਲੀ ਮੰਜ਼ਲ ਤੈਅ ਕਰਨ ਲਈ ਕੋਈ ਗੁੱਸਾ ਗਿਲਾ ਨਹੀਂ ਮੈਂ ਐਸ ਲਈ ਸਾਰੇ ਫਾਸਲੇ ਅਨਸਾਰ ਤੁਹਾਨੂੰ ਜਿਹੜਾ ਸਾਡੇ ਲਈ ਅੱਜ ਇੱਕ ਵੱਡਾ ਸਮੱਸਿਆ ਖੜੀ ਸ਼ਾਉਣੇ ਕਮੇਟੇ ਲਈ ਕਿ ਡਿਵੀਜ਼ਨ ਸਰਕਾਰ ਦਸੂਜਾ ਆਪਣੀ ਕਰ ਰਹੀ ਭਾਈ ਰਾਜਵਰਨ ਸਾਹਿਬ ਦੀ ਆਪਣੀ ਜਿਹੜੀ ਉਹ ਆਪਣੀ ਠੀਕ ਗੱਲ ਆ ਕਿ ਤੁਸੀਂ ਲਾਂਬੇ ਹੋ ਜਾਓ ਸਰਕਾਰ ਜਾਣੇ ਤਾਂ ਮੈਂ ਜਾਣਾਂ ਪਰ ਕਿਉਂਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸੁਪਰੀਮ ਸੰਸਥਾ ਆ ਇਹ ਇਸ ਕਰਕੇ ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਤੁਹਾਡੀ ਵਿਚਾਰ ਕਰਾਂਗੇ ਤੇ ਅੱਜ ਸਿੱਖ ਪੰਥ ਦੀਆਂ ਮਹਾਨ ਜਥੇਬੰਦੀਆਂ ਜਿਨ੍ਹਾਂ ਵਿੱਚ ਨਿਹੰਗ ਸਿੰਘਾਂ ਦੀਆਂ ਸਰਮੌਰ ਜਥੇਬੰਦੀਆਂ ਗੁੱਡਾ ਦਲ ਬਾਬਾ ਵੈਦੀ ਜੰਦਾਲ ਕਾਰਨਾ ਦਲ ਤੇ ਸਾਡੀ ਸਤਕਾਰ ਸਿੱਖ ਪੰਥ ਦੀ ਜਥੇਬੰਦੀ ਦੰਦਵੀ ਟਕਸਾਲ ਕਾਰਸੇਵਾ ਵਾਲੇ ਮਹਾਪੁਰਜ ਉਹ ਤੋਂ ਇਲਾਵਾ ਸਿੰਘ ਸਹਿਬਾਨ ਸੱਚਖੰਡ ਦੇ ਲੋਕ ਗ੍ਰਾਂਤੀ ਸਹਿਬਾਨ ਉਹ ਚੇਚੇ ਤੌਰ ਤੇ ਪਹੁੰਚੇ ਤੇ ਨਾਲ ਸਾਡੇ ਬਾਬਾ ਹਰੀ ਸਿੰਘ ਲੰਧਾਵੇ ਵਾਲੇ ਉਹ ਮਹਾਪੁਰਸ਼ ਕਿਉਂਕਿ ਬਾਹਰ ਬੈਠੇ ਆ ਉਹਨਾਂ ਵੱਲੋਂ ਬਾਬਾ ਜੋਰਪ੍ਰੀ ਸਿੰਘ ਦੀ ਪਹੁੰਚੀ ਆ ਇਹ ਅੱਜ ਜਥੇਬੰਦੀਆਂ ਨੇ ਫੈਸਲਾ ਲਿਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਇਹ ਕਿਉਂਕਿ ਕੌਮੀ ਮਸਲਾ ਆ ਇਹ ਕੱਲਾ ਸ਼੍ਰੋਮਣੀ ਗੁਰਦੁਆਰਾ ਪ੍ਰੰਦਰ ਕਮੇਟੀ ਨੇ ਭਾਵੇਂ ਪਟੀਸ਼ਨ ਪਾਸ ਤੀ ਆ ਪਰ ਪਿੱਛੇ ਮੁੜਾਂਗੇ 100 ਬਾਰੇ ਲੋਕ ਆਪਣੇ ਆਪਣੇ ਕਿਉਂਕਿ ਮੀਡੀਆ ਦਾ ਜੋਗਿਆ ਜਿਹਦੇ ਤੇ ਕਮੈਂਟ ਦੇਣਗੇ ਪਰ ਮੈਂ ਬਾਬਾ ਅਰਜਨ ਸਿੰਘ ਜੀ ਪੰਥ ਬਾਬਾ ਬਧੀ ਜੰਮਦਾਲ ਬਾਬਾ ਜੋਗਰਾ ਸਿੰਘ ਜੀ ਤਰਨਾ ਨਾਲ ਬਾਬਾ ਬਕਾਲਾ ਸਾਧ ਬਾਬਾ ਨਿਹਾਲ ਸਿੰਘ ਜੀ ਮਰਗੀਆਂ ਪੇਲਾਂ ਵਾਲੇ ਦਮ ਦੇ ਵੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਬਲੋ ਬਾਬਾ ਸਰਦੀਪ ਸਿੰਘ ਜੀ ਪੁਰੀ ਵਾਲੇ ਮਹਾਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਬਲੋ ਬਾਬਾ ਸੁਖਾ ਸਿੰਘ ਜੀ ਸਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲਿਆਂ ਬਲੋ ਬਾਬਾ ਗੁਰਪ੍ਰੀਤ ਸਿੰਘ ਜੀ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪਰਮੰਦਰ ਕਮੇਟੀ ਦੇ ਬਾਬਾ ਬਲਬੀਰ ਸਿੰਘ ਜੀ ਉਹਨਾਂ ਵੱਲੋਂ ਬੇਦੀ ਸਾਹਿਬ ਪਹੁੰਚੇ ਆ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਹ ਤਿੰਨ ਚਾਰ ਅਹਿਮ ਜਿਹੜੇ ਉੱਗਰ ਕੇ ਡਿਸਕਸ਼ਨ ਤੋਂ ਬਾਅਦ ਸਾਡੇ ਸਾਹਮਣੇ ਮੋਢੇ ਆਏ ਆ ਤੇ ਮੈਂ ਤੁਹਾਡੇ ਮੀਡੀਆ ਰਾਹੀਂ ਵੀ ਕਹਿਣਾ ਚਾਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮੁੱਦੇ ਤੇ ਕੋਈ ਸਿਆਸੀ ਲਾਹਾਂ ਨਹੀਂ ਲਊਗੀ। ਕਈ ਵਾਰੀ ਆਮ ਗੱਲ ਆ ਜਾਂਦੀ ਇਹ ਕੌਮੀ ਮੁੱਦਾ ਆ। ਇਹਦੇ ਉੱਤੇ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਆਤ ਨਹੀਂ ਕਰੂਗੀ। ਸਾਰਿਆਂ ਨੂੰ ਜਿਨੀਆਂ ਵੀ ਧਰਾਂ ਦੁਨੀਆਂ ਭਰ ਦੀਆਂ ਸਿੱਖ ਜज्ਬਾਤਾਂ ਜਿਹੜੀਆਂ ਸਿੱਖੀ ਪਰੰਪਰਾਵਾਂ ਨੂੰ ਚੱਲਦੀਆਂ ਉਹਨਾਂ ਸਾਰਿਆਂ ਨੂੰ ਸਨਮਰ ਬੇਨਤੀ ਆ ਕਿ ਇਸ ਮੁੱਦੇ ਤੇ ਸਾਥ ਦਿਓ। ਜੋਗੇ ਬੰਦੀ ਸਿੰਘ ਸਾਰੇ ਸਮੂਚੇ ਤੌਰ ਤੇ ਤੇ ਚੇਚੇ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜੋਵਾਲ ਇੱਕ ਰੂਸ਼ ਸਮਾਂ ਆ ਕਿਉਂਕਿ ਕਈ ਵਾਰੀ ਆਪਾਂ ਸਿਧਾਂਤਕ ਮਾਇਕਲੇ ਲੈਣੇ ਹੁੰਦੇ ਆ ਤੇ ਸਮਾਂ ਵੀ ਕਈ ਵਾਰੀ ਬਾਫ ਨਹੀਂ ਕਰਦਾ ਇਸ ਕਰਕੇ ਅਸੀਂ ਚਾਹੁੰਦੇ ਨਹੀਂ ਕਿ ਸਮੂਚੀ ਕੌਮ ਨੂੰ ਬਗੈਰ ਭਰੋਸੇ ਤੋਂ ਲਾਇਤੇ ਇਹ ਸਾਰੀਆਂ ਜਥੇਬੰਦੀਆਂ ਨੇ ਇਹੋ ਇਹ ਗੱਲ ਰਿਪੀਟ ਕੀਤੀ ਆ ਕਿ ਸਮੂਚੇ ਸਿੱਖ ਜਾਗਤ ਨੂੰ ਨਾਲ ਲੈ ਕੇ ਫੈਸਲਾ ਕੀਤਾ ਜਾਵੇ ਸੋ ਇਹਦੇ ਵਿੱਚ ਸਭ ਤੋਂ ਵੱਡਾ ਜਿਹੜੀ ਪਟੀਸ਼ਨ ਵਾਪਸ ਲੈਣ ਦੀ ਗੱਲ ਆ ਇਹਦੇ ਤੇ ਨਿਰਣਾ ਹੋਇਆ ਕਿ ਸੂਚੀ ਪੂਰੀ ਕੌਮ ਦੀ ਆਮ ਰੈ ਬਣਾਈ ਜਾਵੇ ਕਿ ਇਹ ਪਟੀਸ਼ਨ ਜਿਹੜੀ ਆ ਵਾਪਸ ਲੈਣੀ ਹੈ ਭਾਈ ਰਾਜਵਾਨਾ ਸਾਹਿਬ ਨੇ ਫੇਰ ਮੁੜ ਕੇ ਸਾਨੂੰ ਕਹਿਣਾ ਤੇ ਉਹਨਾਂ ਦਾ ਕਹਿਣਾ ਬਾਜ਼ਵੀ ਹੋਊਗਾ ਫੇ ਤੁਸੀਂ ਸ਼ਾਇਦ ਗੱਲ ਡਿਲੇ ਕਰ ਰਹੇ ਇਹ ਨੂੰ ਡਿਲੇ ਨਹੀਂ ਕਰਨੀ ਅਸੀਂ ਯਤਨ ਕਰਾਂਗੇ ਛੇਤੀ ਇਹਦਾ ਜਿਹੜਾ ਫੈਸਲਾ ਹੋਵੇ ਇੱਕ ਦਾ ਫੈਸਲਾ ਇਹ ਹੋਇਆ ਪਈ ਸਾਰੀ ਕੌਮ ਦੀ ਆਮ ਰਹਿ ਬਣਾਈ ਜਾਵੇ ਪਈ ਇਹ ਜਿਹੜਾ ਮਸਲਾ ਆ ਯਾਰ ਕਿ ਨੂੰ ਭਾਈ ਰਾਜਵਰਣਾ ਸਾਹਿਬ ਦਾ ਨਹੀਂ ਕੌਮ ਵੀ ਮੁੱਦਾ ਸਾਡਾ ਇਹਦੇ ਤੇ ਆਪਣੇ ਵਿਚਾਰ ਦਿੱਤੇ ਜਾਣ ਦੂਸਰਾ ਇਹਦੇ ਵਾਸਤੇ ਸਾਰੀਆਂ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਉਹਨਾਂ ਸਾਰਿਆਂ ਨੂੰ ਸਿੱਖ ਜਗਤ ਦੀਆਂ ਜਥੇਬੰਦੀਆਂ ਨੂੰ ਅਪੀਲ ਆ ਕਿ ਉਹ ਸਾਰੇ ਇਕੱਠੇ ਹੋਣ ਕੱਟੇ ਹੁਣ ਤੋਂ ਭਾਵ ਘੱਟਦਾ ਆਈ ਤੇ ਮੂਹਰੇਖਾ ਬਣਾਵਾਂਗੇ ਆਪਾਂ ਇਹ ਸਾਰੀਆਂ ਜਥੇਬੰਦੀਆਂ ਅੱਜ ਤੋਂ ਹੀ ਦਰੇਤਾ ਦੇ ਨਾਲ ਇਹ ਮਹਿਸੂਸ ਕਰਨ ਕਿ 30 ਸਾਲ ਇੱਕ ਚੱਕੀ ਵਿੱਚ ਬੰਦ ਰਹਿਣਾ ਬੰਦਾ ਕਿਹੜੇ ਆਸਰੇ ਤੇ ਗੁਰੂ ਦੀ ਔੜ ਤੋਂ ਬਗੈਰ ਨਹੀਂ ਰਹਿ ਸਕਦਾ ਇਹ ਗੱਲ ਵਿਚਾਰਨ ਦੀ ਲੋੜ ਹੈ ਸੋ ਦੁਨੀਆ ਭਰ ਦੇ ਵਿੱਚੋਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਭਾਵੇਂ ਅਸੀਂ ਪਿਛੇ ਅਕਾਲ ਤਖਤ ਲਈ ਵੀ ਮੰਗੇ ਸਾਰਿਆਂ ਤੋਂ ਸੁਝਾਅ ਬਹੁਤ ਸਾਰੇ ਆ ਚੁੱਕੇ ਆ ਇਹ ਗੱਲ ਇਹ ਵੀ ਰੱਖਿਓ ਕਿ ਸੁਝਾਅ ਸੁਝਾਅ ਨਹੀਂ ਰਹਿਣੇ ਕੁਝ ਨਾ ਕੁਝ ਉਹਨਾਂ ਦੇ ਕਰਾਂਗੇ ਵੀ ਰੂਪ ਰੇਖਾ ਵੀ ਲਿਖੀ ਜਾਊਗੀ ਪਰ ਆ ਜਿਹੜਾ ਭਾਈ ਗੁਰਵੰਤ ਸਿੰਘ ਰਾਜੋ ਉਹਨਾਂ ਦੇ ਸੋਚੇ ਬੰਦੀ ਸਿੰਘਾਂ ਦਾ ਮੁੱਦਾ ਕੌਮੀ ਆ ਮੈਂ ਇੱਕ ਵਿੱਚ ਕਰਦੇ ਕਰਦੇ ਤੁਹਾਨੂੰ ਇੱਕ ਹੋਰ ਵੀ ਕਹਿਣੀ ਚਾਹੁੰਦਾ ਪਿੱਛੇ ਅਸੀਂ ਯਤਨ ਕੀਤਾ ਸੀ ਭਈ ਆਪਾਂ ਬੰਦੀ ਸਿੰਘਾਂ ਲਈ ਵੱਡਾ ਇੱਕ ਮਾਰਚ ਕਰਾਂਗੇ ਜਿੰਨੀ ਮੈਂ ਹੁਣ ਇਹ ਤਾਂ ਨਹੀਂ ਕਹਿਣਾ ਕਿ ਉਹ ਚ ਕਿੰது ਪ੍ਰਾਂਤੂ ਕਿਨ ਕੀਤਾ। ਬੜੀਆਂ ਬੜੀਆਂ ਤਿਆਰੀਆਂ ਹੋਈਆਂ ਪਰ ਅਖੀਰ ਖਟਾਕ ਸਪੌਂਡ ਵਾਲੇ ਨੇ ਖਟਾਕ ਸਪਾ ਦਿੱਤੀ। ਨਹੀਂ ਤਾਂ ਸ਼ਾਇਦ ਉਦੋਂ ਹੀ ਇਹ ਗੱਲ ਸ਼ੁਰੂਆਤ ਹੋ ਜਾਂਦੀ। ਸੋ ਹੁਣ ਜਿਹੜਾ ਥੋਸ ਫੈਸਲਾ ਲੈਣਾ ਉਹਦੇ ਲਈ ਜਲਦੀ ਇੱਕ ਜਿਹੜੀ ਆ ਮੀਟਿੰਗ ਸੱਦੀ ਜਾਊਗੀ ਸਮੂੱਚੇ ਬੇਸਨ ਭਾਈਚਾਰੇ ਦੀ ਨਮਾਇੰਦਾ ਕੱਠ। ਉਹ ਨਮਾਇੰਦਾ ਕੱਠ ਤੇ ਇਹ ਜਾਂ ਸਿੱਧੀ ਸਮੁੰਦਰੀ ਹਾਲ ਦੇ ਵਿੱਚ ਜੇ ਜ਼ਿਆਦਾ ਕਾਠੂ ਉਹ ਫਾਂ ਬਦਲ ਲਾਂਗੇ ਮੈਂ ਨਿਰਮਤਾ ਸਾਹਿਬ ਦਿਲ ਦੀਆਂ ਬਗਿਆਈਆਂ ਤੋਂ ਕੌਮ ਦਾ ਸ਼ਮਣੀ ਕਮੇਟੀ ਦਾ ਪ੍ਰਧਾਨ ਹੋਣ ਕੇ ਲਾਂਭੇ ਰੱਖ ਕੇ ਇੱਕ ਬਤੌਰ ਸਿੱਖ ਤੁਹਾਨੂੰ ਨਿਰਮਤਾ ਸਾਹਿਬ ਬੇਨਤੀ ਕਰਦਾ ਕਿ ਕੌਮੀ ਦਰਦ ਨੂੰ ਸਮਝੀਏ ਤੇ ਕਈ ਵਾਰੀ ਦੁੱਖ ਮਹਿਸੂਸ ਕਰਨਾ ਹੋਵੇ ਤਾਂ ਕਿੰਦੇ ਅਗਲੇ ਨੂੰ ਜੇ ਸਾਦੇ ਅਗਲਾ ਹੋਵੇ ਉਹ ਸਾਦੇ ਆਪਣੇ ਨੂੰ ਲੈ ਜਾਓ ਤੇ ਇੱਕਦਮ ਪਤਾ ਲੱਗ ਜਾਂਦਾ ਬੰਦੇ ਨੂੰ ਸੋ ਇਹ ਆਪਾਂ ਜਲਦੀ ਮੇਲਣਾ ਕਰਕੇ ਛੋਟੋਟੀਆਂ ਇੱਕ ਦੋ ਮੀਟਿੰਗਾਂ ਹੋਰ ਨਮੈਂਦਾ ਇਕੱਠ ਜਨਾ ਚੋ ਹੁੱਦੀ ਜੀਵੀਆਂ ਦਾ ਤੇ ਨਾਲ ਫੈਡਰੇਸ਼ਨਾਂ ਨਾਲ ਦਾਲ ਖਾਲਸਾ ਚਾਹੇ ਉਹਦੇ ਵਿੱਚ ਦੂਜੇ ਅਕਾਲੀ ਦਲ ਆ ਉਹ ਸਾਰੇ ਸੱਦੇ ਜਾਣਗੇ ਤਾਂ ਕਿ ਕੌਮੀ ਰਹਿ ਬਣ ਸਕੇ ਸੋ ਇਹਵੇਂ ਫੈਡਰੇਸ਼ਨਾਂ ਦੇ ਇਕੱਠ ਤੇ ਬਦਵਾਨਾਂ ਦੇ ਇਕੱਠ ਕਰਕੇ ਚਾਹੋ ਨੇ ਅਸੀਂ ਭਈ ਇਹ ਜਿਹੜਾ ਕਾਰਜ ਆ ਇਹਦਾ ਕੋਈ ਨਤੀਜਾ ਨਿਕਲੇ ਤਾਂ ਕਿ ਜਿਹੜੀ ਸਰਕਾਰ ਸੁੱਤੀ ਪਈ ਆ ਉਹ ਜਾਗੇ ਵੀ ਭਾਈ ਇਹ ਜਿਹੜਾ ਮੁੱਦਾ ਆ ਬੇਇਨਸਾਫੀ ਦਾ ਮੁੱਦਾ ਆ 30 ਸਾਲ ਦਾ ਦੋ ਦੋ ਕਨਵੈਕਸ਼ਨਾਂ ਹੋ ਗਈਆਂ ਤੇ ਇਹ ਕਿਤੇ ਵੀ ਜਸਟੀਫਾਈ ਨਹੀਂ ਹਾਲੇ ਵੀ ਮੈਂ ਉਹਨਾਂ ਨੂੰ ਵੀ ਬੇਇਨਤੀ ਕਰਦਾ ਸਰਕਾਰ ਨੂੰ ਕਿ ਤੁਸੀਂ ਇਹਨੂੰ ਨਾਲ ਬਾਚੋ ਰੋਮਨੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਵੱਡੇ ਸੰਦਾਰਚ ਪੇਲੇ ਸਮੇਂ ਲੜਾਈਆਂ ਵੜਵੜੇ ਮੋਰਚੇ ਇਸ ਵਸਤਾਂ ਤੋਂ ਲੱਗ। ਅਸੀਂ ਨਹੀਂ ਚਾਹੁੰਦੇ ਕਿ ਅੰਨ ਸੈਸਲੀ ਕੌਮ ਦੀ ਜਾਂ ਹੋਰ ਕਿਸੇ ਕੌਮਿਕ ਪੀੜਾ ਦੇ ਵਿੱਚ ਨਿਕਲੀਏ ਪਰ ਇਹ ਜਿਹੜੀ ਕੌਮਿਕ ਪੀੜਾ ਹੈ ਇਹ ਸਮੁੱਚੀ ਕੌਮ ਦੀ ਆ। ਸੋ ਮੈਂ ਸਾਰਿਆਂ ਦੀ ਜਥੇਬੰਦੀਆਂ ਦਾ ਧੰਨਵਾਦ ਕਰਦਾ। ਇਹ ਅੱਜ ਅਸੀਂ ਮੁੱਖ ਤੌਰ ਤੇ ਉੱਤੇ ਛੋਟੀ ਛੋਟੀ ਗੱਲ ਲੈ ਕੇ ਇਹ ਇਸ ਮੁੱਦੇ ਨੂੰ ਫਿਰ ਇੱਕ ਕੌਮਿਕ ਮੁੱਦਾ ਬਣਾ ਕੇ ਤੁਹਾਡੀ ਪੇਰੀ ਵਿੱਚ ਜਾਈਏ। ਤੋ ਮੈਂ ਅੰਤ ਦੇ ਵਿੱਚ ਫੇਰ ਨਿਮਰਤਾ ਸਹਿਤ ਬੇਨਤੀ ਕਰਦਾ ਜਿਹੜੇ ਪ੍ਰੈਸ ਕਾਨਫਰੰਸ ਵੀ ਸੌਦੇ ਹੋਣਗੇ ਸਮੁੱਚੇ ਬ੍ਰਿਸ਼ਪ ਭਾਰੀਚਾਰੇ ਨੂੰ ਬੇਨਤੀ ਕਰੂੰਗਾ ਉਹਦੇ ਲਈ ਅਸੀਂ ਇਤਿਆਰ ਵੀ ਜਾਰੀ ਕਰਾਂਗੇ ਉਹਦੇ ਲਈ ਅਸੀਂ ਆਪਣੇ ਤੌਰ ਤੇ ਯਤਨ ਵੀ ਕਰਾਂਗੇ ਸਾਰਿਆਂ ਨੂੰ ਭਈ ਉਹ ਸਾਰੇ ਤਾਂ ਕਿ ਕੌਮ ਸਮੁੱਚੇ ਤੌਰ ਤੇ ਜਿਹੜਾ ਕੋਈ ਫੈਸਲਾ ਲੈ ਸਕੇ ਤੁਹਾਡਾ ਬੀਡੀ ਆਲੇਆਂ ਦਾ ਵੀ ਸਾਰਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਤੁਮਾ ਸੁੱਖੀ ਵੀ ਅੱਜ ਕੀ ਹੋਇਆ ਅਨੇਕਾ ਵਰਤੀ ਉਹਨਾਂ ਕਰਦਾ ਸਮਾਂ ਮੰਗੇ ਚੁੱਤੀਆਂ ਨਹੀਂਆਂ ਇਹ ਇਹ ਸਰਕਾਰ ਤੋਂ ਵੀ ਆਸ ਨਹੀਂ ਦੇਖੋ ਅਸੀਂ ਹਮ ਸਰਕਾਰ ਤੇ ਕੋਈ ਆਸ ਨਹੀਂ ਰੱਖਦੇ ਬਿਲਕੁਲ ਆਸ ਅਸੀਂ ਛੱਡ ਦਿੱਤੀ ਕੋਈ ਆਸ ਨਹੀਂ ਕਿਉਂਕਿ ਜਿਹੜੀ ਅਸੀਂ ਪੰਜ ਮੈਂਬਰ ਦੀ ਕਮੇਟੀ ਸ਼੍ਰੀ ਅਕਾਲ ਤਖਤ ਤੋਂ ਬਣੀ ਸੀ ਜਿਹਦੇ ਵਿੱਚ ਭਾਜੀ ਬਲਜਿੰਦਰ ਸਿੰਘ ਹਵਜ਼ਾਰਦੇ ਵੀ ਸਗੇ ਉਹਦਾ ਸਾਨੂੰ ਇੱਕ ਵਾਰੀ ਟਾਈਮ ਮਿਲਿਆ ਬਾਦੂ ਟਾਈਮ ਫੇਰ ਵਿੱਚੇ ਕਰ ਦਿੱਤਾ ਤੇ ਹੁਣ ਸਾਨੂੰ ਈਮੇਲ ਆ ਗਈ ਆ ਕਿ ਤੁਹਾਨੂੰ ਜਿਹੜਾ ਮਿਲਦਾ ਉਹ ਸਮਾਂ ਸੀ ਉਹ ক্লোਜ਼ ਕਰ ਦਿੱਤਾ ਗਿਆ ਸੋ ਹੁਣ ਸਾਨੂੰ ਤਾਂ ਆਪ ਹੀ ਨਹੀਂ ਅਸੀਂ ਤਾਂ ਲੋਕਾਂ ਦੀ ਸਿੱਖ ਪੰਥ ਦੀ ਕਚਹਿਰੀ 'ਚ ਅਪੀਲ ਕਰਾਂਗੇ ਸਿੱਖ ਪੰਥ ਨੂੰ ਅਪਰੋਚ ਕਰਾਂਗੇ ਕਿ ਤੁਸੀਂ ਇਹਦਾ ਹੱਲ ਕੱਢੋ ਇਹ ਸਰਕਾਰ ਤੇ ਹੁਣ ਨਾਲ ਕੋਈ ਆਸ ਹੈ ਤੇ ਨਾਲ ਅਸੀਂ ਨਾ ਤੇ ਹੁਣ ਕੋ ਆਸ ਰੱਖਦੇ ਭਾਈ ਰਾਜਵਾਨੀ ਦੀ ਫੌਸੀ ਨੂੰ ਰੁਕਵਾਉਣ ਦੇ ਲਈ ਸਾਰਾ ਸਿੱਖ ਪੰਥ ਸ੍ਰੀ ਅਕਾਲ ਤਖਤ ਦੇ ਸਹਿਯੋਗ ਤੇ 2012 ਨੂੰ ਇਕੱਠਾ ਹੋ ਗਿਆ ਸੀ ਉਹਦਾ ਨਤੀਜਾ ਸੀ ਕਿ ਭਾਈ ਤਜੋਨ ਨੂੰ ਜਿੱਦਾਂ ਸ਼ਹੀਦ ਦਾ ਖਿਤਾਬ ਦਿੱਤਾ ਗਿਆ ਜਿਹੜਾ ਉਹਨਾਂ ਨੇ 22 ਮਾਰਚ 2012 ਨੂੰ ਕਬੂਲ ਨਹੀਂ ਕਰ ਲਿਆ ਸੀ 23 ਮਾਰਚ ਨੂੰ ਜਿਹੜਾ ਦਿੱਤਾ ਸੀ ਉਹਦਾ ਹੀ ਨਤੀਜਾ ਸੀ ਉਹਨਾਂ ਦੀ ਫਾਂਸੀ ਨੇ ਰੋਕ ਵੀ ਲੱਗ ਗਈ ਸੀ ਭਾਈ ਰਜੀਤ ਸਿੰਘ ਨੂੰ ਜੇਕਰ ਸ੍ਰੀ ਅਕਾਲ ਤਖਤ ਸੇਵਾ ਦਾ ਜਦੇਦਾਰ ਲਾ ਕੇ ਰਿਹਾ ਕੀਤਾ ਜਾ ਸਕਦਾ ਅੱਜ ਸੀਟ ਖਾਲੀ ਪਈ ਆ ਕੀ ਭਾਈ ਰਾਜੋਨ ਨੂੰ ਜਦੇਦਾਰ ਲਾ ਕੇ ਸਤਕਾਰ ਦੇ ਨਾਲ ਬਹਾਰ ਨਹੀਂ ਕੀਤਾ ਜਾ ਸਕਦਾ ਦੇਖੋ ਬੇਨਤੀ ਹੈ ਆ ਦੋ ਗੱਲਾਂ ਕਟੀਆਂ ਹੋ ਗਈਆਂ ਪਾਈ ਬਲਵੰਤ ਸਿੰਘ ਰਾਜੋਵਾਲਾ ਅੱਜ ਕਹਿ ਰਹੇ ਗਾ ਵੀ ਜੇ ਤੁਸੀਂ ਉਹ ਮੇਰੇ ਨਾਲ ਆਪਣੇ ਫਾਂਸੀ ਰਗਾਉਂਦੇ ਤੇ ਮੈਂ ਅੱਜ ਤੱਕ ਆਦੇ ਦੂਜੀ ਦੁਨੀਆ ਚ ਹੋਣਾ ਸੀ ਗੁਰੂ ਸਾਹਿਬ ਦੇ ਚਰਨਾਂ ਚ ਹੋਣਾ ਸੀ ਆਪਣੀ ਆਪਣੀ ਬੰਦੇ ਦੀ ਮਾਨਸਿਕ ਰਿਕਾ ਨਹੀਂ ਇਹ ਗੁਰੂ ਦੀ ਕਿਰਪਾ ਆ ਕਿਸੇ ਦਾ ਮਰਨ ਨੂੰ ਜੀ ਨਹੀਂ ਕਰਦਾ ਸਿਰ ਦੇ ਟੋਨੀ ਜੀ ਕਰਦਾ ਪਰ ਉਹਨੇ ਕਿਹਾ ਵੀ ਜੇ ਉਹ ਨਾਮ ਬਿਕਸ਼ਣਾ ਬਲੂਖਣਾ ਪਾਉਦੇ ਤੁਸੀਂ ਆ ਨਾਮ ਕਾਰਜ ਕਰਦੇ ਤੇ ਮੇਰਾ ਸਹਿਜ ਦੇਖਾਂ ਜਿਹੜੇ ਮੇਰੇ ਸਵਾਗਿਆ ਉਹ ਸਭ ਹੋ ਜਾਂਦੇ ਬਾਕੀ ਜਿਹੜੀ ਤੁਸੀਂ ਦੂਸਰੀ ਗੱਲ ਕਹੀ ਆ ਇਹ ਕਿਉਂਕਿ ਕੌਮ ਦਾ ਮੁੱਦਾ ਆ ਸਾਰੀ ਕੌਮ ਨੇ ਇਹਨੂੰ ਬੈਠ ਕੇ ਵਿਚਾਰਨਾ ਹੈ ਗੁਰੂ ਸਾਹਿਬ ਕਿਰਪਾ ਕਰ ਕੋ ਚੰਗਾ ਸਾਰਥਕ ਹੱਲ ਸਤਗੁਰੂ ਜੀ ਕਰੇ ਅਸੀਂ ਹੁਣ ਨਿਰਣਾ ਕਰਾਂਗੇ ਬੈਠ ਕੇ ਕਿਉਂਕਿ ਇਹ ਤੇਜ਼ੀ ਨਾਲ ਫੈਸਲਾ ਲਈ ਇੱਕਦਮ ਹੁਣ ਹੁਣ ਮੈਂ ਆਉਂਦੇ ਦਿਨਾਂ 'ਚ ਇੱਕ ਸਿੱਖ ਬਧਵਾਨਾਂ ਦੀ ਖਾਗਿਆਂ ਫੁੜੀਕਾ ਦੀ ਆ ਇੱਕ ਦੂਸਰੀਆਂ ਜਥੇਬੰਦੀਆਂ ਉਹ ਸਾਰਿਆਂ ਦੀ ਵੀ ਰਾਇ ਲਵਾਂਗਾ ਲੈ ਕੇ ਉਹ ਤਰੀਕ ਦਾ ਫੈਸਲਾ ਕਿਉਂਕਿ ਬਿਸ਼ਪ ਪਧਰੀ ਅਸੀਂ ਚਾਹ ਨਹੀਂ ਕਰੀਏ ਇਹ ਬਾਰਾ ਸੀ ਹੁਣ ਲਟਕਾਉਣਾ ਵੀ ਨਹੀਂ ਚਾਹਦੇ ਪਰ ਕਿਉਂਕਿ ਇਕੱਲੇ ਤੇ ਇਕੱਲੇ ਕੰਮ ਨਹੀਂ ਬਾਬਾ ਜੀ ਹੁਣ ਸਾਰਿਆਂ ਨੇ ਸੁਝਾਅ ਵੀ ਦਿੱਤੇ ਆ ਕਿ ਇੱਕਦਮ ਜਲਦੀ ਵਿੱਚ ਤੇ ਜਲਦੀ ਵਿੱਚ ਫੈਸਲਾ ਕਦੇ ਕਈ ਵਾਰੀ ਠੀਕ ਨਹੀਂ ਹੁੰਦਾ ਤੇ ਮੇਰਾ ਆਮ ਵੀ ਸੁਝਾਅ ਆ ਕਿ ਜਲਦੀ ਵੀ ਕਰਤਾ ਪਰ ਇਹਦੇ ਵਿੱਚ ਢਿੱਲ ਨਹੀਂ ਕੀਤੀ ਜਾਊਗੀ ਜਲਦੀ ਕਰਾਂਗੇ ਠੀਕ ਹੈ ਠੀਕ ਹੈ